ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਘੋੜੀ ਦਿਖਾਵਾਂਗੇ ਜਿਹੜੀ ਪੌੜੀ ਵੀ ਬਣ ਜਾਂਦੀ ਆ ਤੇ ਘੋੜੀ ਵੀ ਦੋਨੇ ਕੰਮ ਦੇਊਗੀ। ਤੇ ਬਾਈ ਜੱਜਵੀਰ ਨਾਲ ਕਰਦੇ ਆ ਗੱਲ। ਹੋਰ ਬਾਈ ਕੀ ਹਾਲ ਚਾਲ ਨੇ ਜੀ?
ਠੀਕ ਹੈ ਬਾਈ ਜੀ, ਤੁਸੀਂ ਦੱਸੋ, ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ ਜੀ। ਅੱਛਾ, ਇੱਧਰ ਕੀ ਬਣਾ ਰਹੇ ਆ?
ਇਹਦਾ ਟੇਬਲ ਬਣਾ ਰਹੇ ਸੀ ਬੈਠਣ ਵਾਸਤੇ।
ਠੀਕ ਆ। ਸੋ ਅੱਜ ਦੀ ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾਉਣੀ ਆ ਉਹਦੇ ਬਣੀ ਆਉਣੇ ਆਪਾਂ।
ਹਾਂਜੀ ਹਾਂਜੀ,
ਇਹ ਹੈਗੀ ਆ ਬਾਈ ਨੇ ਬਣਾਈ ਹੋਈ ਘੋੜੀ।
ਇਹ ਘੋੜੀ ਵੀ ਕਹਿ ਸਕਦੇ ਆ, ਪੌੜੀ ਵੀ ਕਹਿ ਸਕਦੇ ਆ ਇਹਨੂੰ।
ਅੱਛਾ, ਥ੍ਰੀ ਇਨ ਵਨ, ਇਹ ਤਾਂ ਟੂ ਇਨ ਵਨ ਹੀ ਬਣੀ, ਥ੍ਰੀ ਇਨ ਵਨ ਕਿਵੇਂ ਹੋਈ?
ਇਹ ਥ੍ਰੀ ਇਨ ਵਨ ਆ। ਹਾਂ, ਨਾ ਨਾ ਥ੍ਰੀ ਇਨ ਵਨ ਆ ਜੀ ਇਹ, ਥ੍ਰੀ ਇਨ ਵਨ ਆ ਜੀ। ਐਂ ਦੇਖੋ ਤੁਸੀਂ, ਇਹ ਪਹਿਲਾ ਕੰਮ ਤਾਂ ਆਹ ਹੋ ਗਿਆ ਜੀ ਇਦਾਂ ਹਨਾ, ਪੌੜੀ ਬਣ ਗਈ ਸਾਢੇ ਛੇ ਸੱਤ ਫੁੱਟ ਦੀ ਐ ਬਣ ਗਈ ਇਹ।
ਹੂੰ, ਪੌੜੀ ਬਣ ਗਈ।
ਦੋਸਤੋ ਦੇਖੋ,
ਅੱਛਾ, ਨਹੀਂ ਇਹ ਥ੍ਰੀ ਵਨ ਥ੍ਰੀ ਇਨ ਵਨ ਕਿਵੇਂ ਹੋਈ ਵੀ?
ਇਹ ਪਹਿਲਾ ਕੰਮ ਤਾਂ ਐ ਕਰੂਗੀ ਸਾਢੇ ਛੇ ਤੋਂ ਸੱਤ ਫੁੱਟ ਦੇ ਵਿੱਚ ਹਨਾ, ਵੀ ਛੇ ਫੁੱਟ ਦੇ ਤਾਂ ਆਪਾਂ ਹੀ ਆ।
ਹੂੰ,
ਹੁਣ ਦੇਖੋ ਉੱਪਰ ਕਿੰਨੀ ਨਿਕਲ ਗਈ ਇਹ।
ਹਾਂ, ਮੇਰਾ ਕੱਦ ਛੇ ਫੁੱਟ ਪਲੱਸ।
ਉਸ ਤੋਂ ਬਾਅਦ ਇਹ ਦੂਜਾ ਕੰਮ ਹੋ ਗਿਆ ਇਹਦਾ ਘੋੜੀ ਦਾ ਜੀ।
ਠੀਕ ਆ।
ਠੀਕ ਆ, ਇਹਨੂੰ ਘੋੜੀ ਬਣਾ ਲਓ, ਜੇ ਮਰਜ਼ੀ ਕੰਮ ਕਰਨਾ ਆਪਾਂ ਪੱਖੇ ਸਾਫ਼ ਕਰਨੇ ਆ ਜਾਂ ਹਨਾ ਬੀਬੀਆਂ ਨੇ, ਜਾਂ ਮਰਜ਼ੀ ਇਕੱਲੇ ਉੱਪਰ ਚੜ੍ਹ ਕੇ ਘੋੜੀ ਬਣ ਗਈ ਇਹ, ਇਹ ਮਰਜ਼ੀ ਚੜ੍ਹ ਜਾਓ ਉੱਪਰ।
ਹਾਂ,
ਠੀਕ ਹੈ, ਪੂਰੀ ਮਜ਼ਬੂਤ ਹੈ, ਹੈਵੀ ਆ।
ਓਕੇ, ਠੀਕ ਆ।
ਹਾਂ, ਚੜ੍ਹ ਕੇ ਦੇਖੋ ਤੁਸੀਂ।
ਆਹ ਕਾਹਦੇ ਵਾਸਤੇ ਲਾਇਆ ਬਾਈ ਇੱਕ?
ਇਹ ਜਦੋਂ ਆਪਾਂ ਤੀਜਾ ਕੰਮ ਲੈਣਾ ਇਹ ਤੋਂ, ਉਦੋਂ ਇਹ ਲੌਕ ਲੱਗ ਜਾਂਦਾ।
ਹਾਂ, ਮਾੜਾ ਜਿਹਾ ਨੇੜੇ ਕਰਕੇ ਦਿਖਾ ਬਈ।
ਹਾਂ, ਆ ਜਾਓ ਮਾੜਾ ਜਿਹਾ ਦੇਖ ਲਓ ਜੀ। ਤੇ ਜਦੋਂ ਆਪਾਂ, ਹਾਂ, ਇਹ ਜੰਤਰ ਲਾਇਆ ਜੀ, ਇਹ ਲੌਕ ਹੀ ਇੱਕ ਹਿਸਾਬ ਦਾ।
ਇੱਕ ਆਹ ਲਾਇਆ ਜੰਤਰ ਬਾਈ ਨੇ। ਠੀਕ ਆ। ਲੈ ਫਿਰ ਵੱਡੀ ਆਪਾਂ ਤੈਨੂੰ ਬਣਾ ਕੇ ਦਿਖਾਉਣੇ ਆ ਕਿ ਕਿਸ ਤਰ੍ਹਾਂ ਪੌੜੀ ਬਣ ਜਾਂਦੀ ਹੈ।
ਨੇੜੇ ਕਰਕੇ ਜ਼ੂਮ ਕਰਕੇ ਦਿਖਾ ਦਿਓ ਥੋੜਾ। ਤੇ ਇਹ ਦੇਖੋ ਤੁਸੀਂ ਇਹਨੂੰ,
ਇਹ ਪੂਰਾ ਖੋਲਣਾ ਪਊਗਾ।
ਹਾਂ ਖੋਲਣਾ ਪਊ ਜੀ ਆਪਾਂ ਨੂੰ, ਇਹ ਨਟ ਕੱਢਣਾ ਪਊ ਇਹ ਚੋਂ।
ਅੱਛਾ, ਇਹ ਨਟ ਕੱਢ ਕੇ ਜਿਹੜੀ ਹੁਣ ਇਹ ਤਕਰੀਬਨ ਬਾਰਾਂ ਤੋਂ ਤੇਰਾਂ ਫੁੱਟ ਦੀ ਜਿਹੜੀ
ਪਿੱਛੇ ਹੋ ਕੇ ਦਿਖਾ ਦਿਓ ਮਾੜਾ ਜਿਹਾ। ਹਾਂ, ਤੇਰਾਂ ਫੁੱਟ ਦੀ ਪੌੜੀ ਬਣ ਜੂ ਜੀ ਇਹ।
ਪੌੜੀ ਬਣ ਜੂਗੀ।
ਕੋਈ ਜ਼ਿਆਦਾ ਔਖਾ ਨਹੀਂ ਜੀ ਹੈ ਕੰਮ ਇਹ, ਇਕੱਲਾ ਬੰਦਾ ਜਿਵੇਂ ਮਰਜ਼ੀ ਕਰ ਸਕਦਾ।
ਠੀਕ ਹੈ, ਇਹਦੇ ਨਾਲ ਇਹ ਜਿਹੜੀ ਮਤਲਬ ਇਹ ਖੁੱਲੂਗੀ ਨਹੀਂ ਹਨਾ, ਇਹ ਖੁੱਲ।
ਹਾਂ, ਇਹ ਲੋਕ ਲੱਗ ਗਿਆ ਜੀ ਇਹਨੂੰ।
ਠੀਕ ਆ।
ਕਈ ਵਾਰੀ ਆਪਾਂ ਐਂ ਹੀ ਚੱਕ ਲੈਂਦੇ ਹਾਂ ਇਹਨੂੰ, ਜਾਂ ਪੁੱਠੀ ਵੀ ਲਾ ਸਕਦਾ ਕੋਈ ਬੰਦਾ ਹਨਾ, ਵੀ ਇਹ ਸਪੋਰਟ ਨਹੀਂ ਵੀ ਕੰਮ ਕਰਦੀ ਤਾਂ ਇਹ ਲੋਕ ਕੰਮ ਕਰੂ ਕਰੂਗਾ।
ਹੂੰ ਹੂੰ, ਠੀਕ ਆ ਜੀ।
ਵੀ ਆਹ ਦੇਖੋ ਹੁਣ ਤੁਸੀਂ ਇਹ ਕਿੱਥੇ ਵਗ ਗਈ, ਪੌੜੀ ਬਣ ਗਈ।
ਹੁਣ ਇਹ ਬਣ ਗਈ ਪੌੜੀ।
ਇਹ ਤੀਜਾ ਕੰਮ ਹੈ ਜੀ ਇਹਦਾ,
ਹੁਣ ਤੁਹਾਨੂੰ ਪੌੜੀ ਘੋੜੀ ਇਹ ਅਲੱਗ-ਅਲੱਗ ਤੋਂ ਬਣਵਾਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਇਹ ਸਾਰਾ ਕੁਝ ਇੱਕੋ ਹੀ ਚੀਜ਼ ਦੇ ਵਿੱਚ ਆ ਜੂ ਨਾ।
ਜ਼ਰੂਰਤ ਨਹੀਂ ਹੈਗੀ। ਦੇਖੋ ਕਿੰਨੀ ਲੰਬੀ ਬਣ ਗਈ, ਘੱਟੋ ਘੱਟ ਤੇਰਾਂ ਫੁੱਟ ਤੇ ਬਣ ਗਈ।
ਤੇ ਇਹਦੇ ਉੱਤੇ ਮਾੜਾ ਚੜ੍ਹ ਕੇ ਵੀ ਦਿਖਾ। ਬਾਈ ਦਾ ਸਰੀਰ ਦੇਖੋ ਤੁਸੀਂ, ਪੂਰਾ ਨਿੱਗਰ ਹੈਗਾ, ਕੋਈ ਐ ਨਹੀਂ ਹਲਕਾ ਬੰਦਾ ਹੈਗਾ, ਬਚਾਓ ਮੁਸਲਮਾਨ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ।
ਲਓ ਜੀ,
ਇਹੋ ਜੀ
ਆ ਪੂਰੇ ਜੋੜ ਤੇ ਆਪਾਂ ਖੜ ਕੇ ਦਿਖਾਉਣੇ ਆ ਤੁਹਾਨੂੰ। ਦੇਖੋ ਜੀ,
ਪੂਰੀ ਪੂਰੀ ਐ ਜ਼ਬਰਦਸਤ ਮਜ਼ਬੂਤ ਚੀਜ਼ ਆ,
ਪੂਰੀ ਜ਼ਬਰਦਸਤ ਆ। ਜਿਵੇਂ ਮਰਜ਼ੀ ਲਾਓ, ਪੁੱਠੀ ਲਾਓ, ਸਿੱਧੀ ਲਾਓ ਹਨਾ, ਵੀ ਐ ਘੁਮਾ ਕੇ ਵੀ ਲਾ ਸਕਦੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਕੋਈ ਦਿੱਕਤ ਨਹੀਂ ਆਉਂਦੀ। ਦੂਸਰੇ ਉਲਟ ਵੀ ਲਾ ਕੇ ਦਿਖਾ ਦਿੰਦੇ ਆ ਬਈ, ਕਈ ਵਾਰੀ ਕੋਈ ਬੰਦਾ ਦੂਸਰੇ ਉਲਟ ਰੱਖ ਲੈਂਦਾ ਇਹਨੂੰ ਤੇ ਲੋਕ ਇਹਨੂੰ ਟੁੱਟਣ ਨਹੀਂ ਦਿੰਦਾ ਹੈਗਾ।
ਲਓ ਕਿਵੇਂ,
ਇਹਨੇ ਇਹੀ ਕੰਮ ਕਰਨਾ, ਇਹਦੀ ਪੂਰੀ ਫੁੱਲ ਸੇਫਟੀ ਆ।
ਲਓ ਜੀ,
ਤੇ ਹੁਣ ਇਹਦੇ ਉੱਤੇ ਖਰਚਾ ਵਗੈਰਾ ਕਿੰਨਾ ਕੁ ਆ ਜਾਂਦਾ ਜਾਂ ਕਾਸਟ ਕਿੰਨੀ ਕੁ ਇਹਦੀ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸ ਦਿਆਂਗੇ।
ਜੇ ਮਰਜ਼ੀ ਜੰਪ ਮਾਰੀ ਜਾਵੇ ਬੰਦਾ ਹਨਾ।
ਬਈ ਇਹਦਾ ਇਹ ਅਪਰੋਕਸੀਮੇਟਲੀ ਕਾਸਟ ਲਾਈ ਖਰਚਾ ਵੀ ਕਿੰਨਾ ਕੁ ਆ ਜਾਂਦਾਗਾ?
ਕੋਸਟ ਕੋਸਟ ਤਾਂ ਜਾਇਜ਼ ਹੀ ਰੱਖੀ ਇਹਦੀ, ਆਪਾਂ ਤੇਈ ਸੌ ਰੁਪਈਆ ਰੱਖਿਆ।
ਤੇਈ ਸੌ ਰੁਪਿਆ ਤੁਸੀਂ ਬਣਾ ਕੇ ਦੇ ਦਿੰਦੇ ਹੋ, ਮਤਲਬ ਵਿੱਚ ਸਾਰਾ ਮਟੀਰੀਅਲ ਤੇ ਲੇਬਰ ਵੀ।
ਹਾਂ, ਬਣਾ ਕੇ ਦੇ ਦਿੰਦੇ ਆ, ਆਰਡਰ ਤੇ ਤਿਆਰ ਕਰਕੇ ਦਿੰਦੇ। ਹਾਂਜੀ ਹਾਂ, ਸਾਰਾ ਕੁਝ ਆਪਣਾ ਰੰਗ ਰੰਗ ਕਰਕੇ ਦੇਵਾਂਗੇ ਤਿਆਰ ਕਰਕੇ।
ਥ੍ਰੀ ਇਨ ਵਨ ਜਿਹੜੀ ਇਹ ਪੌੜੀ ਘੋੜੀ ਤੁਹਾਨੂੰ ਸਿਰਫ ਤੇ ਸਿਰਫ ਤੇਈ ਸੌ ਰੁਪਏ ਦੇ ਵਿੱਚ ਬਾਈ, ਤੇਈ ਸੌ ਰੁਪਏ ਦੇ ਵਿੱਚ ਰੰਗ ਰੂੰਗ ਕਰਕੇ ਸਾਰਾ ਕੰਪਲੀਟ ਤੁਹਾਨੂੰ ਦੇ ਦੇਣਗੇ ਬਾਈ ਹੋਰੇ।
ਹਾਂ, ਤੇਈ ਸੌ ਰੁਪਏ ਦੇ ਵਿੱਚ ਤਿਆਰ ਕਰਕੇ।
ਸੋ ਜੇ ਕਿਸੇ ਵੀ ਵੀਰ ਨੇ ਬਣਵਾਉਣੀ ਆ ਤਾਂ ਪਿੰਡ ਝੰਡੂ ਕੇ,
ਬਾਕੀ ਕਿਸੇ ਨੇ ਕੋਈ ਲੰਬੀ ਕਰਾਉਣੀ ਆ ਹਨਾ, ਛੋਟੀ ਕਰਾਉਣੀ ਆ, ਉਹ ਅਗਲੇ ਤੇ ਡਿਪੈਂਡ ਕਰਦਾ, ਉਹ ਗਾਹਕ ਤੇ।
ਠੀਕ ਆ, ਉਹਦੇ ਨਾਲ ਖਰਚਾ ਜਿਹੜਾ ਵੱਧ ਘੱਟ ਜੂਗਾ ਹਨਾ, ਕਿਉਂਕਿ ਪੱਤੀ ਪੁੱਤੀ ਪੂਰੀ ਮਜ਼ਬੂਤ ਲੱਗੀ ਹੋਈ ਹੈ ਤੇ ਸਾਰੀ।
ਹਾਂ, ਵੱਧ ਘਟ ਜਾਊਗਾ। ਪੂਰੀ ਮਜ਼ਬੂਤ ਆ ਜੀ, ਫੱਟੀ ਪੈਪ ਲਾਈ ਹੋਈ ਆ ਆਪਾਂ ਦੋ ਬਾਈ ਇੱਕ ਦੀ, ਤਾਂ ਇੰਚੀ ਦੀ ਗੋਲ ਪੈਪ ਲਾਈ ਹੈ,
ਹੂੰ ਠੀਕ ਹੈ ਜੀ।
ਕੋਈ ਦਿੱਕਤ ਨਹੀਂ ਆਉਂਦੀ ਇਹ 'ਚ। ਤੇ ਇਕੱਠੀ ਕਰਕੇ ਜਿਵੇਂ ਮਰਜ਼ੀ ਅੰਦਰ ਰੱਖੋ, ਜਿਵੇਂ ਅੰਦਰ ਸਾਈਡ ਤੇ ਕੰਮ ਕਰਨਾ ਇਕੱਠੀ ਕਰ ਲਓ ਇਹਨੂੰ।
ਹਾਂ, ਜੇ ਆਪਾਂ ਲੰਬੀ ਪੌੜੀ ਹੁੰਦੀ ਹੈਗੀ ਉਹ ਸਾਂਭਣੀ ਆਪਾਂ ਨੂੰ ਔਖੀ ਹੋ ਜਾਂਦੀ ਹੈ ਹਨਾ।
ਸਾਢੇ ਛੇ ਸੱਤ ਫੁੱਟ। ਹਾਂ, ਸਾਂਭਣੀ ਔਖੀ ਹੈ ਜੀ, ਹਾਂ
ਇਹਨੂੰ ਸਾਂਭਣ ਵਾਸਤੇ ਜਿਹੜੀ ਛੇ ਫੁੱਟ ਦੀ ਉਹ ਬਣ ਜਾਂਦੀ ਹੈ, ਇਕੱਠੀ ਫੋਲਡ ਹੋ ਜੂਗੀ ਤੇ ਇਹਨੂੰ ਜਿੱਥੇ ਮਰਜ਼ੀ ਲਿਜਾ ਕੇ ਜਿਹੜਾ ਤੁਸੀਂ ਰੱਖ ਸਕਦੇ ਹੋਗੇ, ਅੰਦਰ ਕਮਰੇ 'ਚ ਵੀ ਜਾਂ ਕਿਤੇ ਵੀ, ਤੇ ਜ਼ਰੂਰੀ ਨਹੀਂ ਹੈਗਾ ਇਹਨੂੰ ਵੀ ਬਾਹਰ ਹੀ ਰੱਖਣਾਗਾ ਆਪਾਂ ਨੇ।
ਹਾਂ, ਬਸ ਬਸ ਜੀ। ਬਾਕੀ ਜਾਂਦੀ ਨਹੀਂ, ਮਰਦੀ ਨਹੀਂ, ਉਮਰ ਭਰੀ ਜੀ।
ਠੀਕ ਹੈ ਜੀ।
ਕਾਮਧੇਨੂ ਦੀ ਪੈਪ ਲਾਈ ਹੋਈ ਹੈ ਆਪਾਂ।
ਕਾਮਧੇਨੂ ਦਾ ਸਾਰਾ ਮਟੀਰੀਅਲ ਲਾ ਕੇ।
ਹਾਂ, ਸਾਰਾ ਮਟੀਰੀਅਲ ਕਾਮਧੇਨੂ ਦਾ। ਤੇ ਬਾਕੀ ਵੈਲਡਿੰਗ ਦੀ ਦਿਖਾ ਦਿਓ ਤੁਸੀਂ।
ਠੀਕ ਹੈ ਜੀ।
ਦੱਸੋ।
ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਇਸ ਨਾਲ ਦੀ ਜਿਹੜੀ ਪੌੜੀ ਘੋੜੀ ਤੇ ਪੌੜੀ ਜਿਹੜੀ ਥ੍ਰੀ ਇਨ ਵਨ ਇਹ ਪੀਸ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਕੰਟੈਕਟ ਨੰਬਰ ਆਪਾਂ ਬਾਈ ਵੀਡੀਓ ਦੇ ਵਿੱਚ ਦੱਸ ਦਿੰਦਾਗਾ। ਬਾਈ ਤੁਹਾਡਾ ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਇੱਕ ਪੰਜਾਹ ਚੁਰਾਨਵੇਂ ਇੱਕ ਬਹੱਤਰ। ਦੁਬਾਰੇ ਫੇਰ ਦੱਸ ਦਿੰਦੇ ਹਾਂ, ਅਠਾਨਵੇਂ ਇੱਕ ਪੰਜਾਹ ਚੁਰਾਨਵੇਂ ਇੱਕ ਬਹੱਤਰ ਆਪਣਾ ਕੰਟੈਕਟ ਨੰਬਰ ਆ। ਪਿੰਡ ਝੰਡੂਕੇ ਆ ਆਪਣੀ ਦੁਕਾਨ ਤੇ ਟਾਹਲੀ ਵਾਲਾ ਅੱਡਾ ਵੱਜਦਾ।
ਸੋ ਜੇ ਕਿਸੇ ਵੀ ਵੀਰ ਨੇ ਇਸ ਤਰ੍ਹਾਂ ਦਾ ਜਿਹੜਾ ਪ੍ਰੋਡਕਟ ਇਹ ਤਿਆਰ ਕਰਵਾਉਣਾਗਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ ਦਿੱਤੇ ਹੋਏ ਨੰਬਰ ਦੇ ਉੱਪਰ, ਤੇ ਤੁਸੀਂ ਵੀ ਇਸ ਨਾਲ ਦੀ ਜਿਹੜੀ ਪੌੜੀ ਘੋੜੀ ਤੁਸੀਂ ਤਿਆਰ ਕਰਵਾ ਸਕਦੇ ਹੋ। ਬਾਕੀ ਮਾਰਕੇ ਵਗੈਰਾ ਲੱਗੇ ਹੋਏ ਨੇ, ਬਾਈ ਨੇ ਕੋਈ ਊਂ ਗੱਲ ਫੋਕੀ ਨਹੀਂ ਕੀਤੀ ਹੈਗੀ।
ਹਾਂ, ਕਾਮਧੇਨੂ ਦੇ ਮਾਰ ਕੇ ਲੱਗੇ ਮਿਲਣਗੇ ਤੁਹਾਨੂੰ, ਥੋੜਾ ਨੇੜੇ ਕਰਕੇ ਦਿਖਾ ਦਿਓ ਜੀ, ਸਾਰੀ ਪੈਪ ਦੇ ਮਿਲੂਗਾ।
ਕਾਮਧੇਨੂ ਦਾ ਮਾਰਕਾ ਬਾਈ ਨੇੜੇ ਕਰਕੇ ਦਿਖਾ ਦੇ। ਕਾਮਧੇਨੂ ਦੇ ਜਿਹੜੇ ਮਾਰਕੇ ਲੱਗੇ ਹੋਏ ਨੇ, ਇਹੋ ਜਿਹੀ ਗੱਲ ਨਹੀਂ ਹੈਗੀ ਬਾਈ ਇਕੱਲਾ ਗੱਲਾਂ 'ਚ ਕਹਿੰਦਾ ਵੀ ਕਾਮਧੇਨੂ ਦਾ ਮਟੀਰੀਅਲ ਆਇਆ, ਸਾਰਾ ਵਧੀਆ ਬ੍ਰਾਂਡਡ ਮਟੀਰੀਅਲ ਲਾ ਕੇ ਘੋੜੀ ਤਿਆਰ ਕਰਕੇ ਦਿੰਦੇ ਨੇ ਤੁਹਾਨੂੰ।
ਹਾਂਜੀ ਹਾਂ,
ਸੋ ਦੋਸਤੋ, ਜੇ ਤੁਸੀਂ ਵੀ ਇਸ ਨਾਲ ਦੀ ਘੋੜੀ ਬਣਾਉਣੀ ਤਾਂ ਬਾਈ ਨਾਲ ਸੰਪਰਕ ਕਰਿਓ ਜੀ। ਧੰਨਵਾਦ।
ਧੰਨਵਾਦ ਜੀ।